ਲਾਈਏ ਗੱਡੀ ਵਿੱਚ ਰੋਂਦੀ ਨੂੰ ਘੁੱਟ ਕੇ ਕਾਲਜੇ ਲਾਈਏ ਗੱਡੀ ਵਿੱਚ, ਘੁੱਟ ਕੇ ਕਾਲਜੇ ਲਾਈਏ ਗੱਡੀ ਵਿੱਚ, ਘੁੱਟ ਕੇ ਕਾਲਜੇ ਲਾਈਏ ਗੱਡੀ ਵਿੱਚ। ਮਾਪਿਆਂ ਦੀ ਨਿਉ ਜੜ ਮਾਪਿਆਂ ਦੀ, ਪੁੱਤ ਵੀਰ ਦਾ ਭਤੀਜਾ ਮੇਰਾ ਨਿਉ ਜੜ। ਬਾਰੀ ਸਿਰ ਆਓ, ਬਾਰੀ ਸਿਰ। ਨੀ ਬਾਪੂ ਮੱਝੀਆਂ ਦੇ ਸੰਗਲ ਫੜਾਵੇ ਵੀਰ ਘਰ ਪੁੱਤ, ਨੀ ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੇ ਗੁੰਦੀ ਗੁੰਦੀ ਵੇ ਸੁਨਿਆਰਿਆ ਕਾਲੀ ਲੋਗੜੀ, ਗੁੰਦਣੀ ਭਤੀਜੇ ਦੇ। ਗੁੰਦੀ ਗੁੰਦੀ ਵੇ ਸੁਨਿਆਰਿਆ ਕਾਲੀ ਲੋਗੜੀ, ਗੁੰਦਣੀ ਪ ਵੇ ਗੁੰਦੀ ਗੁੰਦੀ ਵੇ ਸੁਨਿਆਰਿਆ ਕਾਲੀ ਲੋਗੜੀ। ਚੜ੍ਹ ਵੇ ਚੰਨਾ ਦੇ ਵੇ ਲਾਲੀ ਕਿਉਂ ਕੱਤਿਆ ਏ ਨੇਰਾ, ਨੀ ਆਈ ਗਵਾਂਢਣ ਪੁੱਛਣ ਲੱਗੀ, ਨੀ ਆਈ ਗਵਾਂਢਣ ਪੁੱਛਣ ਲੱਗੀ, ਉਹ ਕੀ ਲੱਗਦਾ ਤੇਰਾ, ਨੀ ਬਾਪ ਮੇਰੇ ਦਾ ਸਕਾ ਜਵਾਈ, ਸਿਰ ਮੇਰੇ ਦਾ ਸੇਰਾ, ਮੈਂ ਕੁੜੀਆਂ ਨੂੰ ਦੱਸਦੀ ਫਿਰਾਂ ਅੜਬ ਪਰਾਉਣਾ ਮੇਰਾ, ਮੈਂ ਕੁੜੀਆਂ ਨੂੰ ਅੜਬ ਪਰਾਉਣਾ ਮੇਰਾ, ਕੁੜੀਆਂ ਨੂੰ ਅੜਬ ਪਰਾਉਣਾ ਮੇਰਾ, ਅੜਬ ਪਰਾਉਣਾ ਮੇਰਾ, ਮੈਂ ਅੜਬ ਪਰਾਉਣਾ ਮੇਰਾ। ਬਾਰੀ ਵਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਗੜਬੀ, ਵੇ ਚੁੱਪ ਕਰਕੇ ਜਦ ਲੰਘਦਾ ਕੋਲ ਦੀ, ਵੇ ਚੁੱਪ ਕਰਕੇ ਜਦ ਲੰਘਦਾ ਕੋਲ ਦੀ, ਮੈਂ ਤੇਰੇ ਤੇ ਮਾਰਦੀ ਸਿਫਤਾਂ ਯਾਰ ਦੀਆਂ, ਬੈ ਕੁੜੀਆਂ ਵਿੱਚ ਕਰਦੀ ਸਿਫਤਾਂ, ਬੈ ਕੁੜੀਆਂ ਵਿੱਚ ਕਰਦੀ ਸਿਫਤਾਂ, ਬੈ ਕੁੜੀਆਂ ਵਿੱਚ ਕਰਦੀ ਸਿਫਤਾਂ, ਮੈਂ ਬੈ ਕੁੜੀਆਂ ਵਿੱਚ ਕਰਦੀ ਸਿਫਤਾਂ, ਬੈ ਕੁੜੀਆਂ ਵਿੱਚ ਕਰਦੀ। ਲਓ ਪਾਓ ਹੁਣ ਤੁਸੀਂ।
ਵਗਦੀ ਨਦੀ ਦੇ ਵਿੱਚ ਹਲ ਤੇ ਬੰਜਾਲੀਆਂ, ਧੰਨ ਸਾਡੇ ਮਾਪੇ ਜੀ ਨੇ ਪੁੱਤਾਂ ਵਾਂਗੂ ਪਾਲੀਆਂ, ਧੰਨ ਸਾਡੇ ਮਾਪੇ ਜੀ ਨੇ ਪੁੱਤਾਂ ਵਾਂਗੂ ਪਾਲੀਆਂ, ਧੰਨ ਸਾਡੇ ਮਾਪੇ ਆਲੀ ਸਨੱਖੀਏ ਦਾਦੀ ਪੋਤੀ ਨੱਚੀਏ, ਆਲੀ ਸਨੱਖੀਏ ਦਾਦੀ ਪੋਤੀ ਨੱਚੀਏ, ਆਲੀ ਸਨੱਖੀਏ ਦਾਦੀ ਪੋਤੀ ਨੱਚੀਏ।
ਆ ਨੀ ਸੁਨੱਖੀਏ ਨਨਾਣ ਭਰਜਾਈ।
ਨੀ ਮਾਰ ਤਿਤਲੀ ਉਡਾਰੀ ਨੀ ਮੈਂ ਉੱਡ ਜਾਣਾ ਸੌਰੀ, ਤਿਤਲੀ ਉਡਾਰੀ ਨੀ ਮੈਂ ਉੱਡ ਜਾਣਾ ਸੌਰੀ, ਪੇਕੇ ਸਾਲ ਛਮਾਹੀ ਪਿੱਛੋਂ ਆਇਆ ਕਰਾਂਗੇ, ਘਰ ਸਹੁਰਿਆਂ ਦੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ। ਨੀ ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ। ਚਿੱਟੀਏ ਨੀ ਬੱਦਲੀਏ ਕਾਲੀਏ ਨੀ ਬੱਦਲੀਏ, ਚਿੱਟੀਏ ਨੀ ਬੱਦਲੀਏ ਕਾਲੀਏ ਨੀ, ਨੀ ਕਿੱਥੇ ਕ ਜਾ ਕੇ ਬਰਸੇ, ਅੱਜ ਨੱਚ ਲੈ ਸਵੇਰੇ, ਨੀ ਅੱਜ ਨੱਚ ਲੈ ਸਵੇਰੇ, ਨੀ ਅੱਜ ਨੱਚ ਲੈ ਸਵੇਰੇ। ਨੀ ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤੇ ਹੁਣ ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਪਾ ਲਓ, ਪਾ ਲਓ, ਪਾ ਲਓ, ਪਾ ਲਓ, ਪਾਓ, ਚਲ
ਬੜੀ ਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ।
ਕੋਈ ਨੀ, ਤੈਨੂੰ ਮੈਂ ਭਵਾਨ ਆਰਾਮ ਨਾਲ ਵੀਡੀਓ ਬਣਾਉਂ ਤੇਰੀ ਅੱਜ।
ਗੁੱਸੇ ਤੇਰੀ ਮਾਂ ਖੜਕਾਉਣੀ ਆ।
ਨੀ ਉਹ ਲੜੀਆਂ ਉੱਚੀ ਉੱਚੀ ਨੀ ਫਿਰ ਹੋਈਆਂ ਗੁੱਥਮ ਗੁੱਥੀ, ਮੈਂ ਮਾੜੀ ਤੇਰੀ ਮਾਂ ਤਕੜੀ ਹਾੜਾ, ਮੈਂ ਮੁੜ ਕੇ ਲੜਦੀ ਨਾ, ਛਡਾ ਲੈ ਛਡਾ ਲੈ ਬੇਬੇ ਤੋਂ ਹਾੜਾ, ਮੈਂ ਮੁੜ ਕੇ ਲੜਦੀ, ਛਡਾ ਲੈ ਬੇਬੇ ਤੋਂ ਹਾੜਾ, ਮੈਂ ਛਡਾ ਲੈ ਬੇਬੇ ਤੋਂ, ਛਡਾ ਲੈ ਬੇਬੇ ਤੋਂ। ਆਪਾਂ ਯਾ ਕੁੜੀਆਂ ਨੂੰ ਪਾਉਣ ਦੇ ਬੋਲੀ, ਚੱਲ ਪਾਓ ਪੁੱਤ ਪਾਓ, ਉੱਚੀ ਬੋਲ ਮਾੜਾ ਜਿਹਾ।
ਜੁੱਤੀ ਚਰਪੀਆ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ, ਆ ਚੱਲਦਾ ਵਾ, ਚੱਲ
ਇੱਕ ਜੁੱਤੀ ਚ ਰੁਪਈਆ, ਜੁੱਤੀ ਚੱਕਣੀ ਨਾ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖਣੀ ਨਾ, ਪਰਦੇਸ ਭਾਬੋ ਰੱਖਣੀ।
ਜੁੱਤੀ ਵਿੱਚ ਰੁਪਈਆ, ਜੁੱਤੀ ਚੱਕ ਕੇ
ਆ ਲਾ ਲਓ।
ਹੋਰ ਹੋਰ ਪਾਉਣੀ ਆ?
ਵੀਰ ਗਿਆ ਪਰਦੇਸ ਬਾਬੋ ਰੱਖ ਕੇ ਦਿਖਾਵਾਂਗੇ।
ਆਪਾਂ ਦੋਨਾਂ ਹੀ ਪਾਈਏ।
ਨੀ ਦੋ ਚਾਂਦੀ ਦੇ ਕੁੰਡੇ ਨੀ ਕੈਨੇਡਾ ਚੰਦਰੀ ਲੱਗੀ
ਆਪਾਂ ਦੋਨੇ ਪਾਉਣੀ, ਠੀਕ ਆ? ਆ ਨਹੀਂ ਸਕਦੀ ਤੂੰ।
ਬੋਲੀ ਆਲਾ ਬੋਲੀ
ਸਾਡੇ
ਨਹੀਂ ਪਾ ਲੈਂਦੇ ਬੋਲੀ, ਕੁੜੀ ਨੂੰ ਪਾਉਣ ਦੇ ਬੋਲੀ। ਨਹੀਂ ਬੋ- ਕੁੜੀ ਨੂੰ ਬੋਲੀ
ਦੋ ਘੜਿਆਂ ਵਿੱਚ ਮੋਠ ਬਾਜਰਾ, ਦੋ ਘੜਿਆਂ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਰੂੰ। ਥੋੜੀ ਥੋੜੀ ਮੈਂ ਵਿਗੜੀ, ਸਾਰਾ ਵਿਗੜਿਆ ਥੋੜੀ ਥੋੜੀ ਮੈਂ ਵਿਗੜੀ, ਸਾਰਾ ਵਿਗੜ ਗਿਆ ਤੂੰ।
ਤੂੰ।
ਥੋੜੀ ਥੋੜੀ ਮੈਂ ਵਿਗੜੀ, ਸਾਰਾ ਵਿਗੜ ਗਿਆ ਤੂੰ। ਥੋੜੀ ਥੋੜੀ ਮੈਂ ਵਿਗੜੀ, ਸਾਰਾ ਵਿਗੜ ਗਿਆ ਤੂੰ।
ਯਾਰ।
ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਤਰਵੇ। ਤੂੰ ਮਿੰਨਾ ਸੁਣੀਦਾ ਮੈਂ ਇਲਤਾਂ ਦੀ ਜੜ ਵੇ, ਤੂੰ ਮੈਂ ਇਲਤਾਂ ਦੀ ਜੜ ਵੇ, ਤੂੰ ਮਿੰਨਾ ਮੈਂ ਇਲਤਾਂ ਦੀ ਜੜ ਵੇ, ਤੂੰ ਮਿੰਨਾ ਸੁਣੀਦਾ ਮੈਂ ਇਲਤਾਂ ਦੀ ਜੜ ਵੇ।
ਮਿੰਨਾ ਸੁਣੀਦਾ ਸੁਣੀਦਾ
ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਰੂੰ ਵੇ। ਦਿਨ ਸੱਸ ਮਨਾਈਆ, ਰਾਤੀ ਰੁੱਸ ਗਿਆ ਤੂੰ ਵੇ। ਦਿਨ ਸੱਸ ਮਨਾਈਆ, ਰਾਤੀ ਰੁੱਸ ਗਿਆ ਤੂੰ ਵੇ। ਦਿਨ ਸੱਸ ਮਨਾਈ ਵੇ, ਰਾਤੀ ਰੁੱਸ ਗਿਆ ਤੂੰ ਵੇ। ਦਿਨ ਸੱਸ ਮਨਾਈ। ਦਮੜੀ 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 ਵੇ ਰਾਤੀ ਤੂੰ ਲੜਦਾ, ਦਿਨੇ ਲੜੇ ਤੇਰੀ ਅਮੜੀ ਵੇ। ਰਾਤੀ ਤੂੰ ਲੜਦਾ, ਦਿਨੇ ਲੜੇ ਤੇਰੀ ਅਮੜੀ ਵੇ। ਰਾਤੀ ਤੂੰ ਲੜਦਾ, ਦਿਨੇ ਲੜੇ ਤੇਰੀ ਅਮੜੀ ਵੇ। ਰਾਤੀ ਆ ਕੁੜੀ ਨੂੰ ਬੋਲੀ ਪਾ ਲੈਣ ਦੇ ਮਾੜੇ, ਹੱਥ ਬੰਨ ਕੇ ਬੇਨਤੀ ਪਾਪ।
ਆਨੀ ਸਨਖੀਏ ਦੋਵੇਂ ਭੈਣਾਂ ਨੱਚੀਏ, ਆਨੀ ਸਨਖੀਏ ਦੋਵੇਂ ਭੈਣਾਂ ਨੱਚੀਏ, ਆਨੀ ਸਨਖੀਏ ਦੋਵੇਂ ਭੈਣਾਂ ਨੱਚੀਏ।
ਭਰਦੀ ਮੈਂ ਜੰਮੀ ਜਾਈ, ਮੈਂ ਜੰਮੀ ਜਾਈ, ਬੁੱਟੜ ਵਿੱਚ ਵਿਆਹੀ ਵੇ ਕੁੱਕੂ ਦੀ ਮੈਂ ਨਾਰ ਸੁਣੀ ਦੀ ਭਰਜਾਈ ਫਿਰਦੇ ਤਰਦੇ ਨੂੰ ਖੜਦਾ ਖੇਡਣਾ ਚਾਈ।
ਅੰਕਲ ਜੀ ਲੈ।
ਵਿੱਚ ਰੂਹ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਨੱਚ ਗਿੱਧੇ ਵਿੱਚ ਤੂੰ, ਨੱਚ ਗਿੱਧੇ ਵਿੱਚ ਤੂੰ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਪਾਪਾ
ਬੱਕਰਾ ਧੰਤਰੇ ਮੀਰੀ ਪੈਂਦਾ, ਸੁੱਕੀਆਂ ਵਗਣ ਜ਼ਮੀਨਾਂ ਨੀ, ਜਾਂਦੇ ਖਾ ਖਾ ਟਕੇ।
ਗੀਤ ਗਾਇਆ ਹੋਣਾ ਕਿਸੇ ਵੀਡੀਓ ਕਿਸੇ ਵੀਡੀਓ 'ਚ।
ਕਿੱਥੇ? ਕੋਈ ਨਹੀਂ, ਦੇਖ ਲੈਨੇ। ਪਾ ਲੈ। ਕਿਹੜਾ ਗੀਤ ਕਹਿੰਦੀ ਆ ਇਹ?
ਨੀ ਛੜਾ ਛੜੇ ਨਾਲ ਕਰੇ। ਇਹ ਕਿਹੜਾ ਘੱਟ ਨੇ ਫਿਰ? ਇਹਨੇ ਵੀ ਜਵਾਕ ਜੱਲਾ ਚੱਕਿਆ, ਜਦ ਲੱਗੀ ਤੁਰਨ, ਉਹ ਕ- ਹੱਥ ਜੋੜਦਾ ਫਿਰ ਫਿਰ ਉਹ ਕਹਿੰਦਾ, ਕਹਿੰਦੀ ਜੋੜਦਾ ਫਿਰੇ ਹੱਥ ਤੇਰਾ ਨੀ ਦਿਓਰ ਫੇਰ, ਜੋੜਦਾ ਫਿਰੇ ਹੱਥ,
ਤੇਰਾ ਨੀ ਦਿਓਰ ਫੇਰ,
ਜੋੜਦਾ ਫਿਰੇ ਹੱਥ ਤੇਰਾ ਨੀ, ਜੋੜਦਾ ਫਿਰੇ ਹੱਥ,
ਦਿਓਰ ਫੇਰ, ਤੇਰਾ ਨੀ ਦਿਓਰ ਫੇਰ,
ਜੋੜਦਾ ਫਿਰੇ ਹੱਥ ਤੇਰਾ ਨੀ।
ਦਿਓਰ ਫੇਰ,
ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਵੇੜਾ ਭਰਿਆ ਸ਼ਗਨਾਂ, ਵੇੜਾ ਨੀ ਵੇੜਾ ਭਰਿਆ ਧਾਈਆਂ ਨੀ ਅੱਜ ਘਰ ਬਾਬਲ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਘਰ ਬਾਬਲ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਘਰ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਘਰ।
ਸ਼ਗਨਾਂ ਦਾ। ਬਾਬਲ ਦੇ, ਬਾਬਲ ਦੇ,
ਧਾਈਆਂ ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਨੀ ਵੇੜਾ ਭਰਿਆ, ਵੇੜਾ ਨੀ ਵੇੜਾ ਭਰਿਆ, ਵੇੜਾ ਨੀ ਵੇੜਾ ਵੇੜਾ ਨੀ ਵੇੜਾ ਭਰਿਆ, ਵੇੜਾ ਨੀ ਵੇੜਾ ਭਰਿਆ, ਵੇੜਾ ਨੀ ਵੇੜਾ ਭਰਿਆ, ਵੇੜਾ ਨੀ ਵੇੜਾ ਭਰਿਆ।
ਸ਼ਗਨਾਂ ਦਾ, ਸ਼ਗਨਾਂ ਦਾ, ਸ਼ਗਨਾਂ ਦਾ, ਸ਼ਗਨਾਂ ਦਾ, ਸ਼ਗਨਾਂ ਦਾ, ਸ਼ਗਨਾਂ ਦਾ, ਸ਼ਗਨਾਂ ਦਾ।
ਵਧਾਈਆਂ ਤੁਹਾਨੂੰ ਸਭ ਨੂੰ, ਵਧਾਈਆਂ ਜੀ, ਵਧਾਈਆਂ ਤੁਹਾਨੂੰ ਸਭ ਨੂੰ।
ਵਧਾਈਆਂ ਜੀ।
ਹਾਰੇ ਦੁੱਧ ਕੜੇਂਦੀ ਏ ਨੀ ਉੱਤੇ ਆਈ ਐ ਮਲਾਈ, ਹਾਰੇ ਦੁੱਧ ਕੜੇਂਦੀ ਏ ਨੀ ਉੱਤੇ
ਆਈ ਐ ਮਲਾਈ।
ਬੀਬੀ ਬੁੱਢ ਸੁਹਾਗਣੇ ਨੀ ਸਾਡੀ ਮੰਨ ਲੈ ਵਧਾਈ, ਬੀਬੀ ਬੁੱਢ ਸੁਹਾਗਣੇ ਨੀ ਸਾਡੀ
ਮੰਨ ਲੈ ਵਧਾਈ।
ਧਾਈਆਂ ਨੀ ਅੱਜ ਘਰ ਅਮੜੀ ਦੇ ਲਾਗੀ ਦੇਣ ਵਧਾਈਆਂ ਨੀ ਅੱਜ ਘਰ, ਲਾਗੀ ਦੇਣ ਵਧਾਈਆਂ ਨੀ ਅੱਜ ਘਰ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਘਰ।
ਕਮਲੀ ਦੇ, ਕਮਲੀ ਦੇ,
ਵੇੜਾ ਨੀ ਵੇੜਾ ਭਰਿਆ ਸ਼ਗਨ, ਵੇੜਾ ਨੀ ਵੇੜਾ ਭਰਿਆ ਸ਼ਗਨ, ਵੇੜਾ ਨੀ ਵੇੜਾ
ਸ਼ਗਨਾਂ ਦਾ, ਸ਼ਗਨਾਂ ਦਾ, ਭਰਿਆ ਸ਼ਗਨਾਂ ਦਾ,
ਵੇੜਾ ਨੀ ਵੇੜਾ।
ਭਰਿਆ
ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ।
ਸ਼ਗਨਾਂ ਦੇ, ਸ਼ਗਨਾਂ ਦੇ।
ਵਧਾਈਆਂ ਤੁਹਾਨੂੰ ਸਭ ਨੂੰ, ਵਧਾ ਵਧਾਈਆਂ ਤੁਹਾਨੂੰ ਸਭ ਨੂੰ।
ਵਧਾਈਆਂ ਜੀ।
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ ਨਾ,
ਜਾਈ ਬਾਬਾ ਨਾਨਕਾ,
ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ। ਵਿਛੜਿਆਂ ਦੇ ਮੇਲ ਕਰਾਈ ਬਾਬਾ, ਸੁੱਕੀਆਂ ਵੇਲਾਂ ਨੂੰ ਫੁੱਲ ਲਾਈ ਬਾਬਾ, ਸੁੱਕੀਆਂ ਵੇਲਾਂ ਨੂੰ ਫੁੱਲ।
ਬਾਬਾ ਨਾਨਕਾ।
ਵਧਾਈਆਂ ਤੁਹਾਨੂੰ ਸਭ ਨੂੰ, ਵਧਾਈ ਵਧਾਈਆਂ ਤੁਹਾਨੂੰ ਸਭ ਨੂੰ, ਵਧਾਈ ਵਧਾਈਆਂ ਤੁਹਾਨੂੰ ਸਭ ਨੂੰ, ਵਧਾਈਆਂ ਤੁਹਾਨੂੰ ਸਭ ਨੂੰ, ਵਧਾਈਆਂ ਜੀ।